ਅੱਜ ਕੱਲ੍ਹ ਦੀ ਨਵੀਂ ਪੀੜ੍ਹੀ ਦੇ ਵਿੱਚ, ਖਾਸ ਕਰਕੇ ਮੁੰਡਿਆਂ ਵਿੱਚ, ਜਿਹੜੇ ਆ ਕੁਝ ਕੁ ਮੁੰਡਿਆਂ ਵਿੱਚ ਕੁਝ ਆਦਤਾਂ ਕੁੜੀਆਂ ਵਾਲੀਆਂ ਬਣਦੀਆਂ ਜਾ ਰਹੀਆਂ ਨੇ, ਜਿਵੇਂ ਲੜਕੀਆਂ ਵਾਂਗੂ ਗੱਲਾਂ ਕਰਨੀਆਂ, ਲੜਕੀਆਂ ਵਾਂਗੂ ਬਹਿਣਾ ਉੱਠਣਾ, ਲੜਕੀਆਂ ਵਾਂਗੂ ਕੱਪੜੇ ਪਾਉਣੇ। ਇਹਦਾ ਮਤਲਬ ਇਹ ਨਹੀਂ ਕਿ ਲੜਕੀਆਂ ਵਾਲੀਆਂ ਆਦਤਾਂ ਕੋਈ ਮਾੜੀਆਂ ਹੁੰਦੀਆਂ ਨੇ। ਮੇਰਾ ਕਹਿਣ ਦਾ ਭਾਵ ਹੈ ਕਿ ਜੋ ਕੁਦਰਤ ਨੇ ਨਿਯਮ ਬਣਾਏ ਨੇ, ਜਿਵੇਂ ਲੜਕਿਆਂ ਦੀਆਂ ਆਦਤਾਂ ਕੁਝ ਹੋਰ ਹੁੰਦੀਆਂ ਨੇ, ਬੋਲਣ ਦੀਆਂ, ਬਹਿਣ ਦੀਆਂ, ਉੱਠਣ ਦੀਆਂ, ਗੱਲ ਕਰਨ ਦੀਆਂ, ਕੱਪੜੇ ਪਾਉਣ ਦੀਆਂ, ਕਈ ਤਰ੍ਹਾਂ ਦੀਆਂ ਆਦਤਾਂ ਹੁੰਦੀਆਂ ਨੇ। ਇਸੇ ਤਰ੍ਹਾਂ ਹੀ ਧੀਆਂ ਦੇ ਵਿੱਚ ਵੀ ਕੁਝ ਆਦਤਾਂ ਇਵੇਂ ਹੀ ਹੁੰਦੀਆਂ ਨੇ ਜੋ ਕੁਦਰਤ ਨੇ ਉਹਨਾਂ 'ਚ ਬਣਾਈਆਂ ਨੇ। ਲੇਕਿਨ ਅਸੀਂ ਕੀ ਵੇਖ ਰਹੇ ਹਾਂ ਕਿ ਸਾਡੇ ਸਮਾਜ ਦੇ ਵਿੱਚ ਜਿਹੜੀ ਨਵੀਂ ਪੀੜ੍ਹੀ ਆ, ਉਹਦੇ ਵਿੱਚ ਜਿਹੜੀਆਂ ਨੇ ਲੜਕੀਆਂ ਵਾਲੀਆਂ ਕੁਝ ਕੁ ਮੁੰਡਿਆਂ 'ਚ ਆਦਤਾਂ ਬਣਦੀਆਂ ਜਾ ਰਹੀਆਂ ਨੇ। ਜਿਵੇਂ ਗੱਲ ਕਰਨ ਦਾ ਤਰੀਕਾ ਬਿਲਕੁਲ ਕੁੜੀਆਂ ਵਰਗਾ ਲੱਗੂਗਾ, ਉਹਨਾਂ ਦੇ ਵਾਲਾਂ ਦੇ ਸਟਾਈਲ ਉਵੇਂ ਦਾ ਬਣਾ ਕੇ। ਕਈ ਤਾਂ ਇੱਥੋਂ ਤੱਕ ਵੇਖਿਆ ਜਾ ਰਿਹਾ ਹੈ ਸੋਸ਼ਲ ਮੀਡੀਆ 'ਚ, ਕਈ ਮੁੰਡੇ ਜਿਹੜੇ ਨੇ ਉਹ ਲਿਪਸਟਿਕਾਂ, ਸਾੜੀ ਲਾਉਣਾ, ਕੁੜੀਆਂ ਵਾਂਗੂ ਗੱਲਾਂ ਕਰਨੀਆਂ, ਸਾਰਾ ਕੁਝ ਕਰ ਰਹੇ ਨੇ। ਇਹ ਇੱਕ ਬੜਾ ਗੰਭੀਰ ਮਸਲਾ ਜਿੱਧਰ ਹਰੇਕ ਮਾਂ-ਬਾਪ ਨੂੰ ਧਿਆਨ ਦੇਣਾ ਚਾਹੀਦਾ। ਇਹਨੂੰ ਕੋਈ ਮਜ਼ਾਕ 'ਚ ਨਹੀਂ ਲੈਣਾ ਚਾਹੀਦਾ, ਇਹਨੂੰ ਕੋਈ ਹਾਸੇ 'ਚ ਨਹੀਂ ਲੈਣਾ ਚਾਹੀਦਾ। ਇਹ ਪ੍ਰੋਬਲਮ ਉਹ ਮਾਂ-ਬਾਪ ਹੀ ਜਾਣਦੇ ਨੇ ਜਿਨ੍ਹਾਂ ਦੀ ਔਲਾਦ ਦੇ ਵਿੱਚ ਇਹ ਪ੍ਰੋਬਲਮ ਆ ਰਹੀ ਆ, ਤੇ ਇਹਨੂੰ ਰੋਕਣਾ ਚਾਹੀਦਾ ਆ। ਇਹਦਾ ਰੋਕਣ ਦਾ ਜਾਂ ਇਹਦਾ ਵਧਣ ਦਾ ਕੀ ਕਾਰਨ ਹੈ, ਇਹਨੂੰ ਰੋਕਿਆ ਕਿੰਜ ਜਾ ਸਕਦਾ, ਇਹਨੂੰ ਵੱਧ ਕਿਉਂ ਰਹੀ ਆ ਸਾਡੇ ਧੀਆਂ ਪੁੱਤਰਾਂ ਦੇ ਵਿੱਚ, ਇੱਕ ਬੜਾ ਹੀ ਗੰਭੀਰ ਮਸਲਾ ਆ। ਜੇ ਅਸੀਂ ਇਹਨੂੰ ਹੱਸ ਕੇ ਗਵਾ ਦਿੱਤਾ ਤੇ ਹੋ ਸਕਦਾ ਉਹ ਗਲਤੀਆਂ ਅਸੀਂ ਕਰੀਏ ਤੇ ਸਾਡੀ ਔਲਾਦ ਦੇ ਅਗਾੜੀ ਅਗਲੀ ਪੀੜ੍ਹੀਆਂ ਦੇ ਵਿੱਚ ਇਹ ਤੱਤ ਜਿਹੜੇ ਨੇ ਉਹ ਹਾਰਮੋਨ ਜਿਹੜੇ ਡਿਵੈਲਪ ਹੋ ਜਾਣ, ਜਿਹਦੇ ਨਾਲ ਸਾਡੇ ਮੁੰਡਿਆਂ ਦੀਆਂ ਆਦਤਾਂ ਕੁੜੀਆਂ ਵਰਗੀਆਂ ਹੋ ਜਾਣਗੀਆਂ। ਸਭ ਤੋਂ ਪਹਿਲਾਂ ਸਾਡੇ ਲੋਕਾਂ ਨੂੰ ਇਸ ਵਿਸ਼ੇ ਵੱਲ ਸੋਚਣਾ ਚਾਹੀਦਾ। ਮੈਂ ਆਹ ਬੇਨਤੀ ਕਰੂੰਗਾ ਕਿ ਉਹਨਾਂ ਮੁੰਡਿਆਂ ਨੂੰ, ਉਹਨਾਂ ਮਾਂ-ਬਾਪ ਨੂੰ ਜਿਨ੍ਹਾਂ ਦੀ ਸ਼ਾਦੀ ਹੋਣ ਵਾਲੀ ਆ ਜਾਂ ਜਿਨ੍ਹਾਂ ਦੇ ਬੱਚੇ ਬਿਲਕੁਲ ਛੋਟੇ ਨੇ, ਮੰਨ ਲਓ ਕਿਸੇ ਦਾ ਕੋਈ 6 ਮਹੀਨੇ ਦਾ ਬੱਚਾ, ਸਾਲ ਦਾ, 2 ਸਾਲ ਦਾ, 5 ਸਾਲ ਦਾ ਜਾਂ ਇਹਦੋਂ ਥੋੜ੍ਹਾ ਜਿਹਾ ਪਲੱਸ ਆ, ਕਿਰਪਾ ਕਰਕੇ ਆਪਣੇ ਬੱਚਿਆਂ ਨੂੰ ਫਾਰਮੀ ਆਂਡੇ ਨਾ ਖਵਾਓ, ਆਪਣੇ ਬੱਚਿਆਂ ਨੂੰ ਫਾਰਮੀ ਮੀਟ ਨਾ ਖਵਾਓ। ਹੁਣ ਫਾਰਮੀ ਆਂਡੇ ਤੇ ਮੀਟ ਕਿਉਂ ਨਹੀਂ ਖਵਾਉਣੇ ਚਾਹੀਦੇ? ਤੁਸੀਂ ਦੇਸੀ ਖਵਾਓ, ਦੇਸੀ ਆਂਡੇ ਖਵਾਓ, ਦੇਸੀ ਚਿਕਨ ਖਾਣਾ ਚਾਹੁੰਦੀ ਉਹ ਖਵਾਓ, ਲੇਕਿਨ ਫਾਰਮੀ ਨਾ ਖਵਾਓ। ਉਹਦਾ ਕਾਰਨ ਇਹ ਆ ਕਿ ਜਿਹੜੇ ਇਹ ਫਾਰਮੀ ਆਂਡੇ ਨੇ, ਇਹ ਨਾ ਕੁੱਕੜ ਤੋਂ ਹੁੰਦੇ, ਨਾ ਕੁੱਕੜੀ ਤੋਂ ਹੁੰਦੇ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਟੀਕੇ ਨਾਲ ਤਿਆਰ ਕੀਤੇ ਜਾਂਦੇ ਨੇ। ਟੀਕੇ ਨਾਲ ਤਿਆਰ, ਨਾ ਇਹ ਮੇਲ ਹੁੰਦਾ, ਨਾ ਇਹ ਫੀਮੇਲ ਹੁੰਦਾ। ਇਹ ਜਦੋਂ ਆਂਡੇ ਸਾਡੇ ਬੱਚੇ ਖਾਂਦੇ ਨੇ ਜਾਂ ਸਾਡੇ ਕੋਈ ਵੀ ਜਾਂ ਅਨਮੈਰਿਡ ਮੁੰਡੇ ਕੁੜੀਆਂ ਖਾਂਦੇ ਨੇ, ਉਹਨਾਂ ਦੇ ਸਰੀਰ ਦੇ ਵਿੱਚ ਕੁਝ ਤੱਤ ਵਧਣੇ ਸ਼ੁਰੂ ਹੋ ਜਾਂਦੇ ਨੇ, ਜੋ ਅੱਗੇ ਜਾ ਕੇ ਸ਼ਾਦੀ ਤੋਂ ਬਾਅਦ ਇਹਨਾਂ ਤੱਤਾਂ ਨੂੰ ਡਿਵੈਲਪ ਹੋ ਜਾਂਦੇ ਨੇ ਤੇ ਸਾਡੇ ਧੀਆਂ ਪੁੱਤਾਂ ਦੇ ਵਿੱਚ ਉਹ ਪ੍ਰਵੇਸ਼ ਕਰ ਰਹੇ ਨੇ। ਅਸੀਂ ਸਾਰੇ ਅੱਖਾਂ ਮੀਟ ਕੇ ਬੈਠੇ ਹੋਏ ਨੇ। ਦੂਸਰਾ, ਜਿਨ੍ਹਾਂ ਮੁੰਡਿਆਂ ਦੀ ਜਾਂ ਕੁੜੀਆਂ ਦੀ ਸ਼ਾਦੀ ਹੋਣ ਵਾਲੀ ਆ, ਕਿਰਪਾ ਕਰਕੇ ਉਹ ਬਹੁਤ ਘੱਟ ਚਾਕਲੇਟ ਖਾਣ। ਚਾਕਲੇਟ ਦੇ ਵਿੱਚ ਵੀ ਕੁਝ ਅਜਿਹੇ ਤੱਤ ਨੇ ਜੋ ਮਨੁੱਖ ਦੇ ਸਰੀਰ ਦੇ ਹਾਰਮੋਨਸ ਨੂੰ ਵਿਗੜਾਉਣ ਦੇ ਵਿੱਚ ਬਹੁਤ ਵੱਡਾ ਰੋਲ ਅਦਾ ਕਰ ਰਹੇ ਨੇ। ਅਸੀਂ ਸਾਰੇ ਜਾਣੇ ਸਾਇਲੈਂਟ ਆ, ਅਸੀਂ ਸਾਰੇ ਲੋਕ ਚੁੱਪ ਆ, ਅਸੀਂ ਸਾਰੇ ਜਾਣੇ ਵੇਖੋ ਵੇਖੀ ਜਾਂ ਕਰਦੇ ਆ ਕਿ ਕੋਈ ਗੱਲ ਨਹੀਂ ਜੀ, ਇਹਨਾਂ ਦੇ ਮਾੜੀਆਂ ਆਦਤਾਂ ਪੈ ਗਈਆਂ, ਇਦਾਂ ਕਰਦੇ ਨੇ। ਦੂਸਰਾ, ਜਿਹੜੀਆਂ ਧੀਆਂ ਨੇ, ਜਿਹੜੀਆਂ ਸਾਡੀਆਂ ਭੈਣਾਂ ਨੇ, ਜਿਹੜੀਆਂ ਬਹੁਤ ਜ਼ਿਆਦਾ ਵਰਜਿਸ਼ ਕਰਦੀਆਂ ਨੇ, ਜਿੱਦਾਂ ਮੰਨ ਲਓ ਕਿ ਕੁੜੀਆਂ ਗਿੱਧਾ ਭੰਗੜਾ ਪਾਉਣ ਲੱਗ ਪਈਆਂ ਨੇ, ਜਿਹੜੀਆਂ ਔਰਤਾਂ ਭੰਗੜਾ ਪਾਉਣਗੀਆਂ, ਉਹਨਾਂ ਦੇ ਘਰ ਵਿੱਚ ਵੀ ਜਿਹੜੇ ਬੱਚੇ ਪੈਦਾ ਹੋਣਗੇ, ਉਹਨਾਂ ਦੇ ਵੀ ਜਿਹੜੇ ਹਾਰਮੋਨਸ ਆ ਉਹ ਖਰਾਬ ਹੋ ਜਾਣਗੇ। ਜਿਵੇਂ ਮੁੰਡੇ ਗੱਲਾਂ ਕਰਦੇ ਨੇ, ਕੁੜੀਆਂ ਵਰਗੀਆਂ ਹਰਕਤਾਂ ਕਰਦੇ ਨੇ, ਉਵੇਂ ਦੇ ਉਹਨਾਂ ਦੇ ਹਾਰਮੋਨਸ ਡਿਵੈਲਪ ਹੋਣਗੇ, ਕਿਉਂਕਿ ਜੋ ਕੁਦਰਤ ਨੇ ਬਣਾਇਆ ਆ, ਮਰਦ ਦਾ ਸਰੀਰ ਤੇ ਔਰਤ ਦਾ ਸਰੀਰ ਕੁਦਰਤ ਨੇ ਦੋ ਅਲੱਗ-ਅਲੱਗ ਸਿਸਟਮ ਬਣਾਇਆ ਹੋਇਆ, ਜਿਹੜੇ ਵੀ ਮੈਡੀਕਲ ਲਾਈਨ ਨਾਲ ਜੁੜੇ ਹੋਏ ਮੇਰੇ ਭੈਣ ਭਰਾ ਉਹ ਜਾਣਦੇ ਨੇ। ਅਸੀਂ ਕੀ ਕਰ ਦਿੱਤਾ? ਅਸੀਂ ਉਸ ਕੁਦਰਤੀ ਨਿਯਮ ਨੂੰ ਤੋੜ ਕੇ ਰੱਖ ਦਿੱਤਾ। ਜਿਹੜੇ ਬੰਦੇ ਨੇ ਉਹ ਗਿੱਧੇ ਪਾਉਣ ਲੱਗ ਪਏ ਨੇ, ਕੁਝ ਕੁ ਮੁੰਡੇ ਕੁੜੀਆਂ, ਮੁੰਡੇ ਜਿਹੜੇ ਨੇ ਤੇ ਕੁੜੀਆਂ ਭੰਗੜਾ ਪਾਉਣ ਲੱਗ ਪਈਆਂ, ਜਿਹਦੇ ਕਰਕੇ ਹਾਰਮੋਨਸ ਬਹੁਤ ਵੱਡੀ ਗੜਬੜ ਹੋ ਰਹੀ ਆ। ਤੇ ਧੀਆਂ ਪੁੱਤਰਾਂ ਦੀਆਂ ਜਿਹੜੇ ਖਾਸ ਕਰਕੇ ਨਵੀਂ ਪੀੜ੍ਹੀ 'ਚ ਬੱਚੇ ਪੈਦਾ ਹੋ ਰਹੇ ਨੇ, ਜਿਨ੍ਹਾਂ ਦੀ ਉਮਰ ਇਸ ਵੇਲੇ 14-15 ਸਾਲ ਆ, ਤੇ ਉਹਨਾਂ ਦੇ ਵਿੱਚ ਹਾਰਮੋਨਸ ਗੜਬੜ ਹੋਣ ਕਾਰਨ ਉਹਨਾਂ ਦੀਆਂ ਆਦਤਾਂ, ਉਹਨਾਂ ਦਾ ਬਹਿਣ ਉੱਠਣ, ਉਹਨਾਂ ਦਾ ਗੱਲ ਕਰਨ ਦਾ ਨਜ਼ਰੀਆ, ਉਹ ਬਿਲਕੁਲ ਇੰਜ ਲੱਗਦਾ ਜਿਵੇਂ ਕੁੜੀਆਂ ਵਾਲਾ ਹੋਵੇ। ਤੇ ਹੋ ਸਕਦਾ ਇਹਨਾਂ ਨੂੰ ਅਗਾੜੀ ਜਾ ਕੇ ਹੋਰ ਵੀ ਪ੍ਰੋਬਲਮ ਆਉਣ। ਕਿਰਪਾ ਕਰਕੇ ਆਪਣੇ ਬੱਚਿਆਂ ਦਾ ਜ਼ਰੂਰ ਖਿਆਲ ਰੱਖੋ। ਆਪਣੇ ਬੱਚਿਆਂ ਨੂੰ ਉਹ ਚੀਜ਼ਾਂ ਖਵਾਓ ਜਿਹੜੀਆਂ ਮਤਲਬ ਖਾਣ ਯੋਗ ਨੇ। ਜਿੱਦਾਂ ਮੰਨ ਲਓ ਜੇ ਕੋਈ ਚਿਕਨ ਵੀ ਖਾਣਾ ਚਾਹੁੰਦਾ ਆ, ਬੱਕਰੇ ਦਾ ਖਾ ਸਕਦਾ ਆ ਜਾਂ ਕੋਈ ਹੋਰ ਖਾ ਸਕਦਾ, ਆਪੋ ਆਪਣੇ ਧਰਮ ਦੇ ਮੁਤਾਬਕ, ਲੇਕਿਨ ਉਹ ਚਿਕਨ ਨਾ ਖਾਓ ਜਿਹੜਾ ਇੰਜੈਕਸ਼ਨ ਤੋਂ ਬਣ ਰਿਹਾ ਆ। ਇਸ ਕਰਕੇ ਪੰਜਾਬ ਦੇ ਵਿੱਚ ਖਾਸ ਕਰਕੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਇਸ ਗੱਲ ਦੇ ਨਾਲ। ਮੈਂ ਆਸ ਕਰਦਾ ਮੇਰੇ ਭੈਣ ਭਰਾ ਇਸ ਵਿਸ਼ੇ ਵੱਲ ਜ਼ਰੂਰ ਧਿਆਨ ਦੇਣ, ਨਹੀਂ ਤਾਂ ਸਾਨੂੰ ਇਹਨਾਂ ਦੇ ਮਾੜੇ ਨਤੀਜੇ ਆਪੋ ਆਪਣੇ ਪਰਿਵਾਰਾਂ 'ਚ ਭੁਗਤਣੇ ਪੈਣਗੇ। ਹੋ ਸਕਿਆ ਕਰੇ ਤਾਂ ਇਹੋ ਜਿਹੀਆਂ ਵੀਡੀਓਜ਼ ਨੂੰ ਮੇਰੇ ਭੈਣ ਭਰਾ ਆਪਣੇ ਸੱਜਣਾ ਮਿੱਤਰਾਂ ਤੱਕ ਜ਼ਰੂਰ ਪਹੁੰਚਾਇਆ ਕਰੋ, ਤਾਂ ਕਿ ਉਹ ਆਪਣੇ ਸਮੇਂ ਦੇ ਨਾਲ ਹੀ ਸੁਚੇਤ ਹੋ ਜਾਣ ਤੇ ਇਹਨਾਂ ਬੁਰੀਆਂ ਆਦਤਾਂ ਤੋਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਬਚ ਸਕਣ। ਇੰਜ ਦੇ ਵਿਚਾਰ ਤੁਹਾਡੇ ਆਪਣੇ YouTube channel principal Bachittar Singh Tarsikka ਤੇ ਅਪਲੋਡ ਨੇ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਉਮਰਾਂ ਕਰਨ।